ਓਏ ਮਿੱਤਰੋ, ਆਪਣੀ ਐਂਟਰੀ ਹੋ ਚੁੱਕੀ ਹੈ ਪੁਰਾਣੇ ਘਰੇ। ਜਾਨਵਰ ਜੁਨਵਰ ਦੇਖਦੇ ਆ। ਛਤਰੀ ਇੱਧਰ ਲੱਗੀ। ਗੁਰੀ, ਛਤਰੀ ਦਿਖਾਈ ਮੜੀ ਰੰਗ ਕੀ ਲੈ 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 ਦਿਖਾਈ ਮੜੀ।
ਚਲੋ ਮੇਰੇ ਨਾਲ ਕਰਕੇ ਆਉਂਦਾ।
ਫੜੀ ਫੜੀ ਫੜੀ
ਸੌਰੀ। ਇਹ ਲੈ ਜੀ ਆਪਣੇ ਬੈਠੇ ਤੇ ਕੱਲ ਨੂੰ ਆਪਣੇ ਬਾਜੀ ਆ ਦੋ ਤਰੀਕ ਨੂੰ।
ਬਈ, ਰੰਗ ਚੈੱਕ ਕਰਾਓ ਉੱਪਰ ਬੈਕ ਕਰਕੇ ਦਿਖਾਓ, ਟੇਢੀ ਕਰਕੇ।
ਰੰਗ ਚੈੱਕ ਕਰੋ, ਟੌਰੀ ਆ।
ਐ ਬਾ ਠੀਕ ਹੈ। ਓ ਯਾਰ, ਕਿੱਧਰ ਆ ਕੁਰਸੀ ਕਿੱਧਰ ਯਾਰ, ਦੱਸ ਯਾਰ ਲਾਤੀ
ਦੇਖਿਓ ਜੀ ਕੈਮਰਾ ਮੈਨ। ਦੇਖੋ ਜੀ, ਟੌਰੀ ਰੰਗ ਲਾਇਆ ਹੋਇਆ ਆਪਣੇ। ਤੇ ਕੱਲ ਨੂੰ ਆਪਣੀ ਦੋ ਤਰੀਕ ਦੀ ਬਾਜੀ ਆ, ਪਿੰਡ ਫਿੱਡੇ ਤੇ ਪਹੁੰਚੋ ਸਾਰੇ ਜਾਣੇ। ਲੰਗਰ ਖੁੱਲਾ ਤੇ ਲਫੇੜੇ ਵੀ ਖੁੱਲੇ।
ਖੁੱਲ ਲੈ ਬੇਅੰਤ ਲੰਗਰ, ਬੇਅੰਤ ਚੱਪੜੇ।
ਫਰੀ ਚ ਖਾਣ ਨੂੰ।
ਐ ਲਓ ਜੀ, ਲੋਕ ਲਾ ਖੋਲਦੇ ਆ ਤੁਹਾਨੂੰ ਜਾਨਵਰ। ਉਹਨਾਂ ਨੇ ਆਹ ਖੁੱਡੇ ਵਾਲੇ ਦੇਖ ਲਓ ਬਾਈ, ਆਹ ਦੇਖੋ ਇੱਧਰ ਇੱਕ ਛਤਰੀ ਆ ਪਈ ਆ ਅਲੋਪ ਹੋਈ, ਇਹਦੀ ਆਹ ਖੁੱਡੇ ਦੀ ਕੁੱਜੀ ਉਹ ਪਈ ਆ, ਤੇ ਆਹ ਗੋਦਰੇਜ ਦਾ ਏਸੀ।
ਇੱਧਰ ਦੀ ਨਹੀਂ ਦਿਸਣਗੇ, ਇਹ ਲੋਪ ਆ ਇੱਧਰ ਨਹੀਂ ਗਈ। ਪਾਪਾ ਸੱਪ ਕਿਹੜੇ ਖੁੱਡੇ ਚੋਂ ਨਿਕਲਿਆ ਸੀ?
ਠੀਕ ਹੈ ਜੀ, ਇਹ ਖੁੱਡੇ ਚ ਲਾਇਆ ਸੀਗਾ, ਹੁਣ ਲਾਤਾ ਆਪਾਂ, ਉਹ ਫੱਟੀਆਂ ਤੇ ਰੱਖਿਆ ਸੀਗਾ।
ਕੰਜ ਕੀ ਹੋਇਆ ਸੀਗਾ
ਹਾਂ ਵੀ ਇੱਥੇ ਬੱਚੇ ਬੁੱਚੇ ਬਹੁਤ ਨਿਕਲ ਇਹ ਚਾਹ ਚ ਖੰਡ ਖੰਡ ਖਜੂਰਾ ਸੀਗਾ ਬਾਈ, ਇੱਕ ਵਾਰੀ ਮਾਰਿਆ ਸੀ, ਬਹੁਤ ਵੱਡਾ ਸੀਗਾ।
ਤੇਰੀ ਭੈਣ ਦੀ? ਹਾਂ,
ਤੇ ਆਹ ਦੇਖ ਲਓ ਮਿੱਟੀ ਕਿੰਨੀ ਮੋਟੀ ਚੜਾਈ ਭਾਪੇ ਨੇ, ਦੇਖੋ ਇੱਧਰ। ਇਹ ਚ ਕਰਮ ਵਾਲਾ ਸੀਗਾ, ਇਹ ਚ ਬੱਚੇ ਬੁੱਚੇ ਬਹੁਤ ਸੀ ਕੱਢਦੇ ਬਾਈ ਜੋੜੇ। ਇੱਧਰ ਵੱਡੇ kabootar, ਆਹ ਵੱਡੇ kabootar ਲਾਇਆ ਸੀਗਾ ਨਾ, ਇੱਥੇ ਬਹਿ ਜਾਂਦੇ ਸੀ। ਇੱਥੇ ਬੱਚੇ ਕੱਢੇ ਹੁੰਦੇ ਸੀਗੇ, ਇੱਥੇ ਕਿ ਜੇ ਬੱਚੇ ਕੱਢੇ ਹੁੰਦੇ ਸੀ, ਇੱਥੇ ਕਿ ਵੀ ਕੁਛ ਲਾਇਆ ਵਾ ਸੀਗਾ ਫੱਟੀ ਨਾਲ ਥੱਲੇ ਤਾਂ ਬਾਕੀ ਸਾਰੇ ਪਾਸੇ ਕੱਢਦੇ ਕੁੱਟਦੇ ਸੀਗੇ।
ਭਾਪੇ ਨੂੰ ਪਤਾ ਲੱਗ ਜਿਵੇਂ ਜਿੰਦੇ ਦੇ ਭੈਣ ਨਾਲ ਲਾਏ ਹੋਏ।
ਚਲੋ ਜੀ, ਖੁੱਡੇ ਖੁੱਲ ਚੁੱਕੇ ਆ, ਚਲੋ ਚੱਲ ਗਏ।
ਪਤਾ ਕੀ ਰੇਟ ਹੋ ਗਈ?
ਖੁੱਲ ਜਾ ਕਾਦਾ ਸਰੋਂ ਬਸ ਉਹੀ ਭਾ ਉਹ ਉਹ ਵੀ ਯੱਕੋ ਜੀ
ਬੱਚਾ ਜਿਹਾ ਉਦੋਂ ਵੀ ਇੱਥੇ ਬੈਠਾ
ਆ ਵੇਖ ਯਾਰ, ਆ ਵੇਖ ਤੂੰ ਪਾਣੀ ਕਿੱਧਰ ਨੂੰ ਰੱਖ ਕੇ ਗਿਆ, ਵੇਖ ਲੈ।
ਲੈ ਦੱਸ, ਇਹ ਕੁੱਤਾ ਗੁਰੀ ਨੂੰ ਪੈ ਚੱਲ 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 ਨਾ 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 ਚੱਲ ਜਾ ਤੂੰ ਉਧਰ ਦੀ ਜਾ ਵੜਾ, ਜਾ ਵੜਾ।
ਆ ਰਹਿੰਦੇ, ਵੇਖੀ ਇਹਦੇ ਪੈਂਦੀ ਪੰਜਾਂ। ਆ ਵੇ ਲੋ ਗਾਇਸ, ਕੀ ਕਰ ਆ ਗਾਲੇ ਸੁਣਦਾ ਤੂੰ ਮੇਰਾ ਗੁੱਸਾ ਨਹੀਂ ਵੇਖਿਆ ਹਲੇ ਘਰੋਂ ਵੀ ਬਹੁਤ ਬੜਾ।
ਨਾ ਰੇ ਚੱਲ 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 ਜਾ ਵੜਾ,
ਸਤਿ ਸ਼੍ਰੀ ਅਕਾਲ ਜੀ। ਉਹ ਭਰਾਵਾ ਤੈਨੂੰ ਕਿਹਾ।
ਭਰ ਲਾ ਬਾਲਟੀ ਤੂੰ, ਹਟ ਜਾ। ਕੋਈ ਪਾਣੀ ਲਈ ਆਊਗਾ ਉਹਨਾਂ ਟਾਈਮ ਚੱਲ ਗਏ, ਤੁਹਾਨੂੰ ਦਿਖਾਈ ਆ ਉਹਦੇ ਪਹਿਲੇ ਖੁੱਡੇ। ਚੌਧਰੀ ਖੁੱਡਾ ਤੂੰ ਵੀ ਖੋਲ ਕੇ ਤੇ ਆਏ ਆ ਗਿਆ ਤੇ ਫਿਰ ਕਹੇਗਾ ਜਾਨਵਰ ਹੈ ਨਹੀਂ ਵਿੱਚ। ਫਲਾਨਾ ਸਿੰਘ ਆ ਪਹਿਲਾ। ਚੱਲ ਦਾਣੇ ਖਾਂਦੇ ਬੀਜੀ ਆ। ਦੇਖੋ ਬਈ ਬੱਚਾ ਕਿੱਡਾ ਵੱਡਾ ਹੋ ਗਿਆ।
ਤੂੰ ਮੈਂ ਉਹਨੂੰ ਵੇਖਣ ਲੱਗ
ਤੇ ਆਂਡੇ ਉਂਡੇ ਬਹੁਤ ਸੇਲ ਆਈ ਵੀ, ਦੋ ਆਂਡੇ, ਦੋ ਆਂਡੇ, ਤਿੰਨ ਆਂਡੇ, ਇੱਕ ਅੰਡਾ। ਹੂੰ
ਲੱਕੜ ਦੇ ਆਂਡੇ, ਲੱਕੜ ਦੇ ਆਂਡੇ ਬਾਰੇ।
ਲੱਕੜ ਦੇ ਲੱਕੜ ਦੇ ਚਾਰ ਪੰਜ ਬੱਚੇ ਇੱਧਰ ਆ ਹੈ। ਤਾਂ ਫੇਰ ਆਂਡੇ ਧਰ ਲਏ ਉਹਨਾਂ ਨੇ
ਹੂੰ
ਕਿ ਬੱਚਾ ਹੀ ਆ ਵੱਡਾ ਆ ਤਾਂ
ਵੱਡਾ ਬੱਚਾ
ਨਹੀਂ ਉਤਰਿਆ ਮੇਰੇ ਹਿਸਾਬ ਨਾਲ ਥੱਲੇ, ਉਹ ਚੀਨਾ ਊਂ ਬੈਠਾ ਬੱਚਾ ਦੀਂਦਾ ਹੀ ਨਹੀਂ ਕਿਤੇ।
ਬੱਚਾ ਹੈਗਾ ਬੱਚਾ ਨੀਚਾ
ਯਾਰ ਮੈਂ ਕਹਿੰਦਾ ਥੱਲੇ ਉਤਰਿਆ ਚੌਧਰੀ।
ਥੱਲੇ ਨੂੰ ਤੇ ਕਹਿਣਾ।
ਹਾਂ ਤਿੰਨ ਹੀ ਆ।
ਜਿਹੜਾ ਥੱਲੇ ਤੈਨੂੰ ਰੋਜੀ ਇੱਥੇ ਤਾਂ।
ਉੱਤਰ ਉੱਤਰ ਆ ਉਹ ਉਹ ਦੋ ਆਂਡੇ ਉੱਥੇ ਵੀ ਆ ਬਈ। ਕਾਂ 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 ਕਾਲਸਰਾ ਦੱਸਿਓ ਬਈ ਕਿਹੜੇ ਵਾਲਾ ਕਾਲਸਰਾ ਹੈਂ। ਉਹ ਬੱਲੇ ਸ਼ੇਰਾ ਬੱਲੇ, ਬੱਚੇ ਬੱਚੇ ਕੱਢੇ ਹੋਏ ਸੀ ਕਿਤੇ। ਆਹ ਦਾਣੇ ਦਾ ਬਰਾਛਾਂ ਲਿਬੜੀਆਂ ਹੈਗੀਆਂ ਕਿਤੇ। ਇੱਕ ਉਹ ਬੈਠਾ ਆਂਡਿਆਂ ਤੇ। ਐ ਬੱਲੇ ਬੱਲੇ ਬੱਲੇ, ਅੱਖੀਆਂ ਯੇਰੀ। ਆਹਾ ਬਈ, ਇਹ ਚ ਦੋ ਤਿੰਨ ਬੱਚੇ, ਦੋ ਤਾਂ ਆ ਖੜੇ ਰੋਜੇ ਜੇ। ਆਹ ਤੇਰੇ ਦੋ ਆਹ, ਇੱਕ ਉਹ ਮਗਰ ਬੈਠਾ ਕਾਲਾ ਜਿਹਾ, ਇੱਕ ਆ ਰਿਹਾ ਆ, ਇੱਕ ਦੇ ਨਾਲ ਆ ਤੇਰੇ ਦੋ ਆ। ਠੀਕ ਹੈ ਬਈ, ਇੱਕ ਬੱਚਾ ਆ ਰਿਹਾ, ਛੇ ਸੱਤ ਆ ਬੱਚੇ। ਇਹ ਲੈ ਕੇ ਚੱਲਾਂਗੇ ਆਪਾਂ। ਚੌਧਰੀ, ਕਿੰਨੇ ਕੁ ਦਿਨਾਂ ਨੂੰ ਲੈ ਕੇ ਜਾਣੇ ਆ ਇਹ?
ਹਾਂ,
ਕਿੰਨੇ ਕੁ ਦਿਨਾਂ ਨੂੰ ਲੈ ਕੇ ਜਾਣੀ ਇਹ?
ਬਾਰਾਂ ਦਿਨਾਂ ਦਾ।
ਬਈ ਦਸਾਂ ਬਾਰਾਂ ਦਿਨਾਂ ਤੱਕ ਲੈ ਚੱਲਾਂਗੇ, ਉਦੋਂ ਹੋ ਜਾਣਗੇ ਬਾਬਾ। ਚਲ ਦਾਣਿਆਂ ਨੂੰ ਤਾਂ ਮੂੰਹ ਮਾੜਾ ਮੋਟਾ ਮਾਰਦੇ ਆ ਤੇ ਫਿਰ ਸਾਰੇ ਹੀ ਖਾਣ ਲੱਗ ਜਾਣਗੇ ਉਦੋਂ ਤੱਕ। ਸੱਟ ਫਿਰ ਤੰਨਾ ਤੰਨਾ ਇੱਧਰ ਆ, ਇੱਥੇ ਇੱਥੇ ਇੱਥੇ।
ਉਹ ਲਿਆ ਕੀ ਲਿਆ ਠੀਕ ਲਿਆ ਕਰਾਂ।
ਗੋਰੀ ਬਾਲਟੀ ਲੈ ਆਇਆ ਬਾਈ।
ਤਾਂ ਭਾਵੇਂ ਨਹਾ ਵੀ ਲਈਏ।
ਤੇ ਹਾਂ ਵੀ ਭਰ ਦਗੇ ਹੁਣ ਕੁਝੀਆਂ, ਧੋ ਤਾਂ ਲਈਆਂ।
ਕੀ ਆ ਬਈ?
ਹਾਂਜੀ,
ਇਹਦੇ ਲਈ ਤਾਂ ਭਾਵੇਂ ਨਹਾ ਲਈਏ।
ਹਾਂ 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 ਹਾਂ।
ਆਪਾਂ ਚੱਲ ਉਧਰ ਗੋਪੀ ਦੀ ਖਬਰ ਲੈਣੀ ਆ ਆਪਾਂ ਜਾ ਕੇ।
ਹੈਂ?
ਖਬਰ ਲੈਣੀ ਉਹਦੀ ਵੀ ਆਹੋ ਤੇਰੀ ਤੌੜੀਆਂ ਸਿੱਧੀਆਂ ਕਰ ਗਿਆ ਝੂਲ।
ਨਾ।
ਓਏ ਇਹਦਾ ਫਿਰ ਇੱਧਰ ਵੀ ਦਿਖਾਉਣਾ ਬਾਈ ਤੁਹਾਨੂੰ ਲਾਸਟ ਵਾਲੇ ਖੋਡੇ ਦੇ ਵਿੱਚ। ਓ ਮਾਈ ਗॉड, ਰੱਤੇ ਡੱਬੇ ਦੇਖੋ ਬਾਈ। ਦੋ ਆਂਡੇ ਰੱਖੇ ਵੀ ਇੱਥੇ ਵੀ, ਦੋ ਇੱਥੇ ਆਂਡੇ ਰੱਖੇ ਆ, ਇੱਕ ਉਹ ਕਾਲਾ ਜਿਹਾ ਬੈਠਾ,
ਮੰਦਾ ਹੀ ਆ ਸਾਰਾ।
ਦੋ ਆ ਬੈਠੇ, ਇੱਕ ਰੱਤਾ ਇੱਕ ਲਾਲ ਜਿਹਾ। ਹੂੰ
ਅੱਡਾ ਬੇਟਾ ਚੱਕੀ ਤਾਂ ਬੇਰੀ ਫੋਟੋ ਲਾਈ ਅੱਜ।
ਡੱਬਿਆਂ ਦੀ ਫੋਟੋ ਕੀ ਵੀਡੀਓ ਬਣਾ ਲਈ, ਵਿਖਾ ਦਿੰਨੇ ਆ। ਜਾ ਲੈ ਚੌਧਰੀ, ਵੇਖ ਲੈ ਰੱਤੇ ਡੱਬੇ,
ਆਪਣੇ ਪੱਠੇ ਉਹ ਡੱਬੇ, ਰੱਤੇ ਡੱਬੇ ਆਰੀ ਅੱਖ ਵੇਖੋ ਕਿੱਡੀ ਘੈਂਟ ਆ।
ਰੱਤੇ ਡੱਬੇ ਹੈਂ। ਹਾਂ, ਬੱਚੇ ਹੋਰ ਵੀ ਆ ਬਈ, ਮੈਂ ਬੱਚੇ ਹੋਰ ਵੀ ਆ ਤੇ ਪਰ ਹਾਂ ਇਹਨਾਂ ਨੇ ਮੈਨੂੰ ਕਿਹਾ ਮੈਂ ਦਸ ਮਿੰਟ ਦਾ ਦੋ ਮਿੰਟ ਛੱਤਰੀ ਲਵਾ ਕੇ ਦੇ ਵੀ ਆਹ ਤੈਂ ਤੇ ਪੱਕੇ ਲੱਗਦੇ।
ਵਾਧੂ ਵਾਧੂ ਜਿਹਨੇ ਨਿਆਣੇ ਆ ਵਿਜ਼ਿਟ ਕਰੋ। ਨਹੀਂ ਗੱਗੜੇ, ਨਹੀਂ ਗੱਗਣੇ, ਕਾਗਦਾ ਨਹੀਂ ਲੱਗਣੀ। ਹੈਲੋ, ਲੱਗੋਗੇ ਤੁਸੀਂ?
ਹਾਂ, ਛਤਰੀ
ਲੱਛਣ ਜਿਹੇ ਤਾਂ ਤੇਰੇ ਮੈਨੂੰ ਲੱਗਦੇ ਨਹੀਂ।
ਐਡੇ ਐਡੇ ਦੀ ਛਤਰੀ ਟ੍ਰੇਨਿੰਗ ਆਪਾਂ ਸ਼ੁਰੂ ਕਰ ਦੇਣੀ ਆ। ਦੇਖੋ ਇਧਰ ਤੈਂ
ਏਡਾ ਕਿੱਡਾ
ਮੈਂ ਕਰੂਗਾ
ਤੇ ਆਹਾ ਹਾ ਕਿਉਂ ਦੇਖੋ, ਆਹ ਥੋੜਾ ਜਿਹਾ ਫਿੱਕਾ ਵਾ ਭਾਈ ਇਸਕਾ।
ਯਾਰ ਫਿਰ।
ਭਾਈ ਭਾਈ ਅਬ ਦੋਨੇ ਭਾਈ ਭਾਈ।
ਹਾਂ, ਖਿੱਚ ਇੱਕ ਫੋਟੋ ਫਿਰ ਸਾਹਮਣੇ ਲਈ।
ਹਾਂ, ਚੱਲ ਠੀਕ ਹੈ, ਸੋਹਣੀ ਹੈ ਫੋਟੋ ਜਿਵੇਂ।
ਫੋਟੋ ਕਦੋਂ ਨਹੀਂ ਲੈਂਦਾ ਇਹ?
ਤਾਂ ਚਿੱਟੇ ਤੋਂ ਲਊਗਾ, ਆਪ ਹੀ ਲੈ ਲੈਣੀ, ਤੈਨੂੰ ਪਤਾ ਨਹੀਂ ਲੱਗਣਾ।
ਫੋਟੋ। ਤਾਂ ਲਓ ਵੀ ਮਿੱਤਰੋ, ਛਤਰੀ ਦਿੱਤੀ ਜੜ ਤੇ ਅੰਦਰੋਂ ਹੋਰ ਗਏ ਬੱਚੇ ਲੈਣ ਪ੍ਰਭ, ਬੱਚੇ ਲੈਣ ਗਏ ਅੰਦਰੋਂ। ਐਂਡ ਦੇਖੋ ਜੀ, ਐਂ ਲੋਕਾਂ ਦੇ ਫੜ ਫੜ ਪੂਰੇ ਕੀਤੇ ਨੇ। ਆਹ ਵੇਖੋ ਹੁਣ ਖੁੱਡੇ ਚ ਵੜਿਆ ਬੈਠਾ, ਐਂ ਫੜ ਫੜ ਸਾਰੇ ਪੂਰੇ ਕੀਤੇ ਲੋਕਾਂ ਦੇ ਨੇ, ਹੋਰ ਕੋਈ ਗੱਲ ਨਹੀਂ ਜੀ। ਤੇ ਬਾਕੀ ਬਾਹਰ ਬੰਦਾ ਆਉਂਦਾ ਆਪਾਂ, ਬਾਕੀ ਬੰਦਾ ਬਾਹਰ ਆਉਂਦਾ ਆਪਾਂ ਪੁੱਛਦੇ ਵੀ ਲੋਕਾਂ ਨੇ ਫੜ ਫੜ ਕਿਵੇਂ ਖੁੱਡੇ ਭਰੇ।
ਓ ਲੈ
ਹਾਂਜੀ ਦੱਸੋ ਕਿਵੇਂ ਖੁੱਡੇ ਭਰੇ ਤੁਸੀਂ?
ਆ ਕਾਲਾ ਪਾਪਾ ਬਹੁਤ ਤੇਜ਼ ਆ
ਯਾਰ ਦੇਖੋ ਇਹਦੀ ਗੱਲ ਕਰਦਾ,
ਇਹ, ਛਾਲ ਮਾਰਦਾ ਕਹਿੰਦਾ ਬਾਹਲਾ ਤੇਜ਼ ਆ ਯਾਰ, ਬਾਹਲਾ ਤੇਜ਼ ਆ।
ਯਾਈ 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 ਫੜ ਫੜ ਪੂਰੇ ਕੀਤੇ ਆ।
ਨੀਲਾ ਨੀਲਾ, ਕਾਲਾ ਨਹੀਂ ਨੀਲਾ, ਇਹ ਬਾਹਲਾ ਤੇਜ਼ ਆ, ਬਾਹਲਾ ਅੜੀ ਵਾਲਾ।
ਇਹ ਆ ਯਾਰ ਉਹ ਘੈਂਟ ਆ ਨਾ,
ਲੈ ਇੱਕ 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 ਇੱਕ, ਹਾਂ
ਸਭ ਚਿੱਟਾ ਹੈ।
ਲੁੱਕ ਘੈਂਟ ਆ ਪੂਰੀ ਇਹਦੀ।
ਐਂ ਜੀ ਆ ਬਾਈ, ਦਿਖਾ ਦੇ ਵਧੀਆ ਜੀ। ਆਹ ਤਾਂ ਟੇਢਾ ਹੀ ਆ, ਦੂਜਾ ਬਣਨਾ ਸੀ ਇਹਨੇ ਦੂਜਾ ਤੇ ਪਰ ਬਣ ਗਿਆ ਤੀਜਾ।
ਲੁੱਕ ਚੈੱਕ ਕਰੋ ਇਹਦੀ, ਐ ਪੂਰਾ ਐਂਡਲੈਸ ਆ
ਤੇ ਬੱਚੇ ਬਾਈ ਪੂਰੇ ਗਾਡਰ ਆ, ਪੂਰੇ ਪੂਰੇ।
ਪੂਰੇ।
ਹੂੰ
ਤੇ ਬਾਕੀ ਨੂਨੇ ਕੋਲ ਜਾ ਕੇ ਵੀ ਖਬਰ ਲੈਨੇ ਯਾਰ, ਫਿਰ ਪਤਾ ਨਹੀਂ ਕੀ ਕਰਦਾ ਫਿਰ।
ਹੈ ਖਬਰ ਖਬਰ ਲੈ ਹੋਰ ਕੀ ਹੈ।
ਇਹਦੇ ਨਾਲ ਦਾ ਰੱਤੇ ਜਿਹਾ
ਆਹ ਖੁੱਡੇ ਵਾਲੇ ਬਾਈ ਤਾਂ ਨਹੀਂ ਕੱਢੇ ਕਿਉਂਕਿ ਉਹ ਵੱਡੇ ਜ਼ਿਆਦੇ, ਉਹ ਹਿੱਲ ਸਕਦੇ ਆ, ਤਾਂ ਨਹੀਂ ਪੰਗਾ ਲੈਣਾ ਆਪਾਂ, ਠੀਕ ਆ। ਆਹ ਤੁਹਾਨੂੰ ਦਿਖਾਤੇ ਐਂਡ ਵਾਲੇ ਖੁੱਡੇ ਵਾਲੇ ਕੱਲੇ। ਹਾਂ ਵੀ ਮਾੜਾ ਮੋਟਾ ਤੁਰ ਫਿਰ, ਹਾਂ ਬਸ ਠੀਕ ਆ, ਤੁਰਿਆ ਕਰ
ਲਾਲ ਸਰਾ ਦੇ
ਉਹ ਦੂਜਾ ਇੱਕ ਹੋਰ ਸੀਗਾ ਵਿੱਚੋਂ ਕਦੋਂ ਕੱਢਿਆ?
ਤੁਰਿਆ ਕਰ। ਕਿੱਧਰ?
ਆ ਇੱਧਰ ਪਿੱਛੇ ਇੱਧਰਲੇ ਖੁੱਡੇ ਚੋਂ ਨਹੀਂ ਕੱਢਣਾ ਹਨਾ।
ਕਿ ਇਹ ਨਹੀਂ ਸੀ
ਅੱਛਾ ਨਹੀਂ ਉਹ ਉਹ ਤਾਂ ਕੱਢ ਸਕਦੇ ਆ ਦੋ ਨੰਬਰ ਵਾਲਾ, ਇਹ ਰਲ ਵੀ ਸਕਦੇ।
ਰਲ ਸਕਦੇ ਆ ਮੁੜ ਕੇ ਹਨਾ ਵੀ
ਚੱਲ ਐਂ ਤਾਂ ਨਹੀਂ ਰਲ ਲੈਂਦੇ ਆਪਾਂ ਤੇ, ਪਰ ਉਹ ਇੱਧਰਲੇ ਉਡਾਰ ਆ ਥੋੜੇ ਜਿਹੇ ਵੱਡੇ ਆ, ਇੱਥੇ ਹੋਰ ਨਾ ਹਿੱਲ ਖੜਨਾ।
ਯੈਸ,
ਹਾਂ ਵੀ ਰੱਤੇ ਤੇ ਬਾਈ ਬਣਾ ਆਪ ਹੀ, ਠੀਕ ਆ ਨਾ? ਹਾਂ ਕਿਆ
ਡੱਬੀ ਵਰ ਗਈ।
ਹੂੰ
ਦਾਣੇ ਵਾਣੇ ਪਾਤੇ, ਪਾਣੀ ਪੂਣੀ ਧਰਤਾ ਸਾਰਾ, ਤੇ ਬੱਚੇ ਨੂੰ ਮਾੜੀ ਲਵਾਈ ਦਸ ਪੰਦਰਾਂ ਮਿੰਟ ਧੁੱਪ, ਤੇ ਹੁਣ ਦੇਣ ਲੱਗਿਆ ਖੁੱਡੇ ਚ ਤਾੜਨ। ਤੇ ਬਾਕੀ ਭਰਾ ਤੋਂ ਪੁੱਛਦੇ ਯਾਰ।
ਆ ਬਸ ਪੁੱਛਣਾ ਆਪਾਂ ਕੀ ਬਸ ਬਸ।
ਤੇ ਵੇਖੋ ਜੀ ਖੁੱਡੇ ਚ ਕੱਢੇ ਸੀ ਪਹਿਲਾਂ, ਹੁਣ ਤਾੜਨ ਲੱਗੇ।
ਚਲੋ ਪੁੱਤ ਓਏ, ਚਲੋ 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 ਪੁੱਤ ਓਏ।
ਜਾਂ ਹੀ ਲੋਕਾਂ ਦੇ ਫੜ ਫੜ ਪੂਰੇ ਕੀਤੇ ਹੋਏ ਆ।
ਉਹ ਪਾਸ ਦੇ ਨੇ
ਨੀਲੇ ਤੂੰ ਚੱਲ ਉਧਰ ਨੂੰ, ਚੱਲ ਚੱਲ ਭੱਜ ਭੱਜ ਭੱਜ, ਚੱਲ ਚੱਲ ਚੱਲ।
ਆ ਵੀ ਚੂਚੇ ਕਿੱਥੋਂ ਹੁੰਦਾ।
ਐੜੇ
ਉਹ ਬਾਂਡਾ ਦਿੱਤਾ ਤਾਂ ਨਹੀਂ ਉਹਨੇ ਉਹ kabootar।
ਕਿੰਨੇ ਨੇ ਪਾਪਾ?
ਚੱਲ ਚੱਲ ਆ ਜਾ ਇੱਧਰ ਲੈ, ਮੈਂ ਗੇਟ ਲਾ।
ਮੈਨੂੰ ਲੱਗਦਾ ਵੇਖ ਕੇ ਆਉਣਾ ਖੜਦਾ ਕੂਲੇ ਤੇ ਫੇਰ ਕਰਨਾ ਕਹਿੰਦਾ ਬੱਚਾ ਹੈ ਨਹੀਂ ਉੱਤੇ ਥੱਲੇ ਹੀ ਆ।
ਤੇ ਲਓ ਵੀ ਮਿੱਤਰੋ, ਲੋ ਸਭ ਹੋ ਗਿਆ ਓਕੇ, ਐਂਡਲੈਸ ਐਂਡ ਦਰਵਾਜ਼ਾ ਦਿੰਦੇ ਲਾ। ਤੇ ਇਹ ਥੋੜਾ ਦੱਬ ਕੇ ਲੱਗਦਾ ਵਾ, ਲੱਤ ਮਾਰੀ ਤੇ ਲੱਗਣਾ ਇਹ। ਇਹ ਆਏ ਦੇਖਿਆ,
ਓਏ ਬੱਚੇ ਮੈਂ ਟਿਕਾਣੇ ਤੇ ਕਰ ਦੇਗੇ ਇੱਕ ਮਿੰਟ,
ਇਹ ਇਹ ਕੋਈ ਗੱਲ ਹੋਈ ਹੁਣ।
ਓਏ ਲੜਨਾ ਪੈਣਾ। ਉਹ ਕਾਲਾ ਤਾਂ ਗਿਆ, ਦੂਜੇ ਵੀ ਗਏ, ਬਸ ਠੀਕ ਹੈ। ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਜੀ, ਚੱਲੀ
ਹੈਲੋ, ਹਾਂਜੀ ਵੀਰ ਜੀ, ਹਾਂਜੀ ਹਾਂਜੀ ਹਾਂਜੀ।
ਬਾਹਰ ਬੜੇ ਚਿਰ ਪਿੱਛੋਂ ਕੱਢਿਆ ਯਾਰ ਬੱਚਾ ਇੱਕ ਹੀ
ਅੱਛਾ ਜੀ।
ਸੋਹਣਾ ਹੋਣਾ ਵੀ।
ਘਰ ਦੇ ਵਿੱਚ ਮੈਂ ਤੇ ਮੇਰੀ ਮਦਰ ਆ ਜੀ ਤੇ ਮੇਰੀ ਸਿਸਟਰ ਹੈ, ਤਿੰਨ ਹੀ ਆ ਜੀ। ਬਾਕੀ ਦੋ ਸਿਸਟਰ ਮੈਰਿਡ ਆ ਜੀ।
ਲੈ, ਅਸਲੀ ਕੱਢਿਆ ਤਾਂ ਬੱਚਾ ਯਾਰ,
ਹੂੰ।
ਹਰਜਿੰਦਰ ਕੌਰ ਜੀ, ਹਰਜਿੰਦਰ ਕੌਰ।
ਬਾਹਲੇ ਚਿਰ ਪਿੱਛੋਂ ਕੱਢਿਆ। ਠੀਕ।
ਲਓ ਬਾਈ, ਜਾਨਵਰ ਤੁਹਾਨੂੰ ਦਿਖਾਤੇ ਆ ਸਾਰੇ, ਤੇ ਇੱਧਰ ਵੀ ਛਤਰੀਆਂ ਲੱਗੀਆਂ ਬੈਕ ਸਾਈਡ। ਇਹ ਇਹ ਇਹਨਾਂ ਨੇ ਅੱਜ ਮੇਰੇ ਸਾਹਮਣੇ ਛੱਡੇ ਨੇਗੇ। ਠੀਕ ਹੈ ਬਾਈ, ਇਹ ਵੀਡੀਓ ਦਾ ਆਪਾਂ ਇੱਥੇ ਐਂਡ ਕਰਦੇ ਨੇ। ਜਿਹੜੇ ਆਪਣੇ ਚੈਨਲ ਨਵੇਂ, ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਕਰ ਲਾਈਕ, ਕਮੈਂਟ ਕਰਕੇ ਜਿਸ ਵੀਡੀਓ ਕਦੇ ਬਾਏ ਮਿੱਤਰੋ। ਉਹ ਫਿਰਦੇ ਵਾਪੇ ਵਾਲੇ ਵੀ ਜਾਨਵਰ ਉਹ ਜਾਂਦੇ ਆ, ਤੇ ਉਹ ਲੱਗੀਆਂ ਛਤਰੀਆਂ, ਜ਼ੂਮ ਕਰਕੇ ਦਿਖਾਵਾਂ ਮਾੜਾ, ਐ ਲੱਗੀਆਂ ਛਤਰੀਆਂ ਤੇ ਇੱਥੇ ਕਿ ਜਾਂਦੇ ਜਾਨਵਰ ਉਹ ਫਿਰਦੇ। ਠੀਕ ਹੈ ਬਾਈ, ਸਤਿ ਸ੍ਰੀ ਅਕਾਲ।